میں لیڈر بعد چ لوں گا پہلی یہ جڑی دھرتی ہے گرو نانک صاحب نے جس ویلے بہن ندی اشنان کر کے نکلے انہوں نے پہلی گلے کہی سی میں گل ہندوستان دے حکمران سنونا مودی نا چاہنا یہ نہ کو ہندو ਨਾ ਕੋਈ ਮੁਸਲਮਾਨ ਕੇ ਨਾ ਕੋਈ ਹਿੰਦੂ ਆ ਨਾ ਮੁਸਲਮਾਨ ਐ ਇਥੇ ਸਾਰੇ ਹੀ ਕੁਦਰਤ ਦੇ ਜਿਹੜੇ ਨੇ ਉਹਨਾਂ ਦੇ ਅਨਾਈ ਬੈਠੇ ਨੇ ਤੇ ਨਾਲ ਹੀ ਇਹਨਾਂ ਨੇ ਇਸੇ ਧਰਤੀ ਤੋਂ ਜਿਹੜਾ ਉਪਦੇਸ਼ ਦਿੱਤਾ ਉਹ ਨਹੀਂ ਭੁੱਲ ਸਕਦਾ ਤੇ ਅੱਜ ਉਸ ਸਥਾਨ ਤੇ ਬੈਠੇ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਜੀ ਵਿੜਿੰਗ ਸਾਹਿਬ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਹੁਣੇ ਸਾਡੇ ਆਈਸੀਸੀ ਦੇ ਸੈਕਟਰੀ ਬੋਲ ਕੇ ਗਏ ਨੇ ਦਲਬੀਰ ਸਾਹਿਬ ਦੇਨੇ ਜੀ ਖੈਰਤ ਸਾਹਿਬ ਡਿੰਪਾ ਜੀ ਮੇਰਾ ਛੋਟਾ ਵੀਰ ਕੁਲਦੀਪ ਕੁਲਬੀਰ ਜੀਰਾ ਜੀ ਤੇ ਅੱਜ ਸੁਲਤਾਨਪੁਰ ਲੋਧੀ ਤੋਂ ਜਿੰਨਾ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ میرا چھوٹا برا کٹھیا نے آتو چ لڑائی لڑی اے آتو اتواد نہیں ڈرے اے ہوں کری کدی نہیں ڈرے اے یہ کانگریسے لے کے چلے گا ਅੱਜ ਖੇਰਾ ਸਾਹਿਬ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ ਬਾਜਵਤ ਸਾਹਿਬ ਪੰਜਾਬ ਦੇ ਵਿੱਚ ਇੱਕ ਇਹੋ ਜਿਹਾ ਬੰਦਾ ਮੁੱਖ ਮੰਤਰੀ ਬਣ ਗਿਆ ਜਿਨੇ ਪੰਜਾਬ ਦੀ ਇੱਜ਼ਤ ਤੇ ਪੰਜਾਬ ਦੀ ਸ਼ਾਨ ਨੂੰ ਥੱਲੇ ਕੀਤਾ ਮੁੱਖ ਮੰਤਰੀ ਬਣਦੇ ਨੇ ਮੁੱਖ ਮੰਤਰੀ ਪੰਜਾਬ ਨੂੰ ਅੱਗੇ ਲੈ ਕੇ ਜਾਂਦੇ ਨੇ ਆਪਣੇ ਸੂਬੇ ਨੂੰ ਅੱਗੇ ਲੈ ਕੇ ਜਾਂਦੇ ਨੇ ਇਹ ਮੁੱਖ ਮੰਤਰੀ ਮਸ਼ਕਰੀਆਂ ਕਰਕੇ ਪੰਜਾਬ ਨੂੰ ਥੱਲੇ ਕਰ ਰਿਹਾ ਇਨਵਾਲ ਤੱਕ ਨਹੀਂ ਪਤਾ ਲੱਗਾ ਕਿ ਸਟੇਜ ਤੇ ਸਟੇਟ ਦਾ ਫਰਕ ਕੀ ਆ ਅੱਜ ਪੰਜਾਬ ਨੂੰ ਇੱਕ ਮਜ਼ਬੂਤ ਲੀਡਰਸ਼ਿਪ ਦੀ ਲੋੜ ਆ ਪੰਜਾਬ ਨੂੰ ਕਿਵੇਂ ਨਸ਼ਿਆਂ ਤੋਂ ਬਾਹਰ ਕੱਢਣਾ ਪੰਜਾਬ ਨੂੰ ਕਿਵੇਂ ਤਰੱਕੀ ਦੇ ਰਾਹ ਤੇ ਖੜਾ ਕਰਨਾ ਪੰਜਾਬ ਦੀ ਸ਼ਾਨ ਕਿਵੇਂ ਬਹਾਲ ਕਰਨੀ ਆ ਇਸ ਮੁੱਖ ਮੰਤਰੀ ਨੇ ਪੰਜਾਬ ਦੀ ਇੱਜ਼ਤ ਵੀ ਰੋਲ ਦਿੱਤੀ ਪੰਜਾਬ ਦੀ ਜਵਾਨੀ ਵੀ ਰੋਲ ਦਿੱਤੀ ਮੈਂ ਪੁੱਛਣਾ ਚਾਹਨਾ ਕਿ 3 ਸਾਲ ਦੇ ਵਿੱਚ ਤੂੰ ਕਹਿੰਦਾ ਮੈਂ ਨਸ਼ਾ ਖਤਮ ਕਰ ਦਿਆਂਗਾ ਇਹਦੇ ਮੰਤਰੀ ਸਪੀਚਾਂ ਕਰਦੇ ਨੇ 3 ਸਾਲ ਚ ਤੂੰ ਪੰਜਾਬ ਦੀ ਜਵਾਨੀ ਨਸ਼ਿਆਂ ਚ ਰੋਲ ਦਿੱਤੀ 3 ਸਾਲ ਚ ਤੂੰ ਪੰਜਾਬ ਦੀ ਕਿਸਾਨੀ ਪੈਰਾਂ ਚ ਰੋਲ ਦਿੱਤੀ ਇਹਦੇ ਤੋਂ ਵੱਡਾ ਵਿਸ਼ਵਾਸ ਘਾਤੀ ਹੋ ਸਕਦਾ ਕਿ ਕਿਸਾਨਾਂ ਨੂੰ ਬੁਲਾ ਕੇ ਤੇ ਉਹਨਾਂ ਨੂੰ ਅਰੈਸਟ ਕਰਵਾਵੇ ਮੈਂ ਗੁਰਬਾਣੀ ਦੀ ਤੁਕ ਵਿੱਚ ਲਿਖਿਆ ਕਿ ਤਰਤੀ ਵੀ ਇੱਕਿਰਤ ਕਣ ਤੇ ਵਿਸ਼ਵਾਸ ਕਾ ਤੀਦਾ ਪਾਰਨੀ ਸਹਿ ਸਕਤੀ ਇਹ ਉਹ ਮੁੱਖ ਮੰਤਰੀ ਆ ਜਿਹੜਾ ਪੰਜਾਬ ਦੇ ਨਾਲ ਅਕਿਰਤ ਕਣ ਵੀ ਆ ਤੇ ਵਿਸ਼ਵਾਸ ਕਾਤ ਵੀ ਕੀਤਾ ਮੈਂ ਪਰ ਇੱਕ ਚੀਜ਼ ਜ਼ਰੂਰ ਕਹੂੰਗਾ ਜੇ ਕਾਂਗਰਸ ਹੈਗੀ ਆ ਤੇ ਉਹ ਲੀਡਰ ਹੈਗਾ ਜਿਹੜਾ ਕਾਂਗਰਸ ਨੂੰ ਅੱਖਾਂ ਮਖਾਏਗਾ ਉਹ ਕਦੀ ਕਾਂਗਰਸ ਦਾ ਲੀਡਰ ਨਹੀਂ ਬਣ ਸਕਦਾ ਜਿਹਦੇ ਵਿੱਚ ਮੈਂ ਹੋਵੇਗੀ ਉਹ ਕਾਂਗਰਸ ਨੂੰ ਲੈ ਕੇ ਨਹੀਂ ਚੱਲ ਸਕਦਾ ਆਪਣੇ ਪਰਿਵਾਰ ਨੂੰ ਤੇ ਲੈ ਕੇ ਚੱਲ ਸਕਦਾ ਉਹ ਕਾਂਗਰਸ ਨੂੰ ਲੈ ਕੇ ਨਹੀਂ ਚੱਲ ਸਕਦਾ ਪੁਰਾਣੇ ਲੀਡਰ ਅੱਜ ਜਦੋਂ ਖਲੋਣੇ ਕਿਸੇ ਦਾ ਨਾਂ ਲੈਣੇ ਆ ਤੇ ਉੱਥੇ ਕਹਿੰਦੇ ਕਿ ਉਹ ਸਰਦਾਰ ਪ੍ਰਤਾਪ ਸਿੰਘ ਕਾਂਗਰਸ ਦਾ ਚੀਫ ਮਿਨਿਸਟਰ ਸੀ ਉਥੇ ਇਹ ਨਹੀਂ ਕਹਿੰਦੇ ਕਿ ਕੈਰੋਂ ਆਪਣੇ ਪਰਿਵਾਰ ਦਾ ਲੀਡਰ ਸੀ ਜੇ ਆਤਵਾਦ ਖਤਮ ਕੀਤਾ ਤਾਂ ਉਥੇ ਇਹ ਕਿਹਾ ਜਾਂਦਾ ਕਿ ਕਾਂਗਰਸ ਨੇ ਆਤਵਾਦ ਖਤਮ ਕੀਤਾ ਜੇ ਪੰਜਾਬ ਤਰੱਕੀ ਤੇ ਲੈ ਕੇ ਗਏ ਇਹ ਕਿਹਾ ਜਾਂਦਾ ਕਿ ਪੰਜਾਬੀਆਂ ਨੇ ਪੰਜਾਬ ਦੀ ਤਰੱਕੀ 'ਚ ਹਿੱਸਾ ਪਾਇਆ ਦੋਵੇਂ ਤੁਸੀਂ ਲੀਡਰ ਬੈਠੇ ਹੋ ਬਾਦਲ ਸਾਹਿਬ ਰਣ ਵਿਡੰਗਜੀ ਮੋਬਾਈਲ ਬੰਦ ਕਰੋ ਰਾਹੁਲ ਗਾਂਧੀ ਜੀ ਨੇ ਕਿਹਾ ਸੀ ਕਿ ਕਾਂਗਰਸ ਦੇ ਵਿੱਚ ਬੀਜੇਪੀ ਦੇ ਸਲੀਪਰ ਬੈਠੇ ਨੇ ਤੇ ਸਾਨੂੰ ਉਹ ਸਲੀਪਰ ਪੰਜਾਬ ਚੋਂ ਕੱਢਣੇ ਪੈਣੇ ਨੇ ਵਰਕਰੋ ਕੱਢਣੇ ਚਾਹੀਦੇ ਕਿ ਨਹੀਂ ਕੱਢਣੇ ਚਾਹੀਦੇ ਜਿਹੜੇ ਬੀਜੇਪੀ ਨਾਲ ਯਾਰ ਇਹਨਾਂ ਦੀ ਕੌਣ ਸੁਣੇਗਾ ਇਹ ਅਸੀਂ ਕੇਸ ਬਣਾਉਂਦੇ ਰੱਖੇ ਨੇ ਕਿ ਜਿਹੜੀ ਕੋਈ ਗੋਮਟਾਵੇ ਤੇ ਅਸੀਂ ਕਹਿ ਦਿੰਨੇ ਰੀੜ ਦੀ ਹੱਡੀ ਬੈਠੇ ਆ ਤੇ ਅਸੀਂ ਕਾਂਗਰਸੀਆਂ ਰਲ ਕੇ ਰੀੜ ਦੀ ਹੱਡੀ ਖਤਮ ਕਰਕੇ ਰੱਖ ਦਿੱਤੀ ਆ ਇਹ ਰੀੜ ਦੀ ਹੱਡੀ ਦੁਬਾਰਾ ਕਾਇਮ ਕਰਨੀ ਪਵੇਗੀ ਜਿਹੜਾ ਉੱਠਦਾ ਉਹ ਕਹਿੰਦਾ ਮੈਂ ਕਾਂਗਰਸ ਤੋਂ ਉੱਤੇ ਆ ਮੈਂ ਦੱਸ ਦੇਣਾ ਚਾਹੁੰਨਾ ਕਿ ਅੱਜ ਸੁਖਜਿੰਦਰ ਸਿੰਘ ਰੰਦਾਵਾ ਪ੍ਰਤਾਪ ਸਿੰਘ ਬਾਜਵਾ ਚੋਕ ਪਾਲ ਸਿੰਘ ਕੇਰਾ ਸਾਡਾ ਪ੍ਰਧਾਨ ਜੇ ਕਾਂਗਰਸੀਆ ਤੇ ਅਸੀਂ ਆ ਜੇ ਕਾਂਗਰਸ ਸਾਡੇ ਪਿੱਛੋਂ ਹੱਥ ਚੁੱਕ ਲੈਗੀ ਸਾਨੂੰ ਕੋਈ ਨਹੀਂ ਪੁੱਛੇਗਾ ਅੱਜ ਯਾਰ ਜਿਨ੍ਹਾਂ ਦੇ ਪਰਿਵਾਰਾਂ ਨੇ ਕਾਂਗਰਸ 'ਚ ਆਪਣਾ ਖੂਨ ਦੇ ਦਿੱਤਾ ਆਪਣੀ ਜ਼ਿੰਦਗੀ ਦੇ ਦਿੱਤੀ ਅੱਜ ਉਹਨਾਂ ਨੂੰ ਸਰਮਾਇਦਾਰ ਚੁਕਾ ਨਹੀਂ ਸਕਣਗੇ ساڑھی واج تو بند کر سکنگے پر ساڑھے وچوں کانگرس نہیں کٹ سکنگے میں راجستان کے شروع کر دیتا جی دلوی جی میں نے کانگر... راجستان میں صفائی سٹارٹ کر دی ہے جو کانگرس کے گینٹ چاہے گا اور راجستان کی کانگرس میں نہیں بیٹھ سکے گا یار <laughs> ساڑھی پارٹی ਤੇ ਅਸੀਂ ਇਹ ਜਿੱਤ ਮੁਜਾਰੇ ਬਣ ਕੇ ਰਾਵਾਂਗੇ ਅਸੀਂ ਆਪਣੀ ਪਾਰਟੀ ਦੇ ਮਾਲਕ ਆ ਪਾਰਟੀ ਸਾਡੇ ਖੂਨ ਦੇ ਨਾਲ ਬਣੀ ਆ ਇਹ ਪਿੰਦੋਸਤਾਨ ਹੋ ਜਾਂਦੀ ਸਭ ਤੋਂ ਵੱਧ ਜੇ ਕਿਸੇ ਨੇ ਰੋਲ ਕੀਤਾ ਤੇ ਉਹ ਪੰਜਾਬੀਆਂ ਦਾ ਸੀ 122 ਫਾਂਸੀਆਂ ਲੱਗੀਆਂ ਤੇ ਉਹਦੇ ਵਿੱਚੋਂ 90 ਪੰਜਾਬੀਆਂ ਨੂੰ ਫਾਂਸੀ ਦੇ ਫੰਦੇ ਤੇ ਚੜੇ ਤੇ ਅੱਜ ਅਸੀਂ ਉਹ ਸਰਕਾਰ ਕੋਲੋਂ ਡਰ ਗਏ ਆ ਜਿੰਨੇ ਪੰਜਾਬ ਦੀ ਜਵਾਨੀ ਨਸ਼ੇ ਚ ਰੋਲ ਕੇ ਰੱਖ ਦਿੱਤੀ ਆ ਇਹਨ ਮੈਂ ਪਗਵੰਤ ਨੂੰ ਕਹਿਣਾ ਚਾਹਨਾ ਕਿ ਸਰਦਾਰ ਭਗਤ ਸਿੰਘ ਦੀ ਫੋਟੋ ਉਹਦੇ ਲਾਉਣ ਦੇ ਨਾਲ ਇਨਕਲਾਬ ਨਹੀਂ ਆਏਗਾ ਤੇਰਾ ਝੂਠਾ ਨਾਰਾ ਇਨਕਲਾਬ ਦਾ ਹਿੰਦੁਸਤਾਨ ਨੂੰ ਬਰਬਾਦ ਕਰਕੇ ਰੱਖ ਦਿੱਤਾ ਅੱਜ ਇੱਕ ਹਾਰਿਆ ਐਮਐਲਏ ਪੰਜਾਬ ਦੇ ਵਿੱਚ ਆ ਕੇ ਅਣੰਦ ਮਾਣ ਰਿਹਾ ਪੰਜਾਬੀਓ ਆਪਣੀ ਅਣਖ ਨੂੰ ਤੱਲੇ ਨਾ ਹਣ ਦਿਓ ਅੱਜ ਪੰਜਾਬੀਆਂ ਦੀ ਅਣਖ ਨੂੰ ਵਕਾਰ ਹੋਈ ਆ ਦਿੱਲੀ ਵਾਲਿਆਂ ਨੇ ਝਾੜੂ ਫੇਰ ਕੇ ਬਾਹਰ ਕਰ ਦਿੱਤਾ ਇੱਕ ਗੰਦ ਪੰਜਾਬ ਚ ਨੌਕਣ ਦਿਓ ਤਗੜੇ ਹੋ ਜੋ ਟਾਈਮ ਆ ਗਿਆ ਲਾਮਬੰਦ ਹੋ ਜੋ ਪ੍ਰਧਾਨ ਜੀ ਤੁਹਾਨੂੰ ਹੀ ਮੈਂ ਬੇਨਤੀ ਕਰਦਾ ਕਿ ਜਿਸ ਤਰੀਕੇ ਦੇ ਨਾਲ ਚੱਲੇ ਹੋ ਇਹ ਲਹਿਰ ਆਪਾਂ ਹੋਰ ਤਗੜੀ ਕਰਨੀ ਆ ਇਹ ਲਹਿਰ ਨੂੰ ਅੱਗੇ ਲੈ ਕੇ ਜਾਣਾ ਇੱਕ ਘਰ ਘਰ ਚ ਕਾਂਗਰਸ ਪਹੁੰਚਾਣੀ ਆ ਅਸੀਂ ਇਸ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਨਾ ਤੇਜ ਸੋਣ ਗਲ ਕਬਰਾਈ ਨਾ ਤੇਰੇ ਨਾਲ ਕਾਂਗਰਸੀ ਤੇਰੇ ਪਿੱਛੇ ਜਿਮਾ ਸਾਹਿਬ ਜਿੰਨੀ देर ਇਤੋ ਚੀਮੇ ਨੂੰ ਟਿਕਟ ਮਿਲਿਆ ਸਾਡਾ ਲੀਡਰ ਇਥੇ ਚੀਮਾਆਂ ਨਵਤੇਜ ਸਿੰਘ ਚੀਮਾ ਸਾਡਾ ਲੀਡਰ ਆ ਜਸਟਿਨ ਕੋਈ ਕੈਂਡੀਡੇਟ ਚੇਂਜ ਹੋ ਜੂ ਉਸ ਦਿਨ ਤਾਂ ਮੈਨੂੰ ਨਹੀਂ ਪਤਾ 2027 ਤੱਕ ਇਥੋਂ ਦਾ ਜਿਹੜਾ ਲੀਡਰ ਆ ਤੇ ਉਹ ਨਵਤੇਜ ਸਿੰਘ ਚੀਮਾ ਉਹ ਯਾਰ ਅਸੀਂ ਆਪਣੇ ਹੱਥਾਂ ਨਾਲ ਕਾਂਗਰਸ ਜਿਵੇਂ ਮਾਰ ਦਈਏ ਅਹੀ ਅਹੀ ਜਿਹੜਾ ਸਾਡੇ ਪਰਿਵਾਰਾਂ ਨੇ ਇਹ ਉਹਦੇ ਵਿੱਚ ਇਹਦੇ ਨੁਕਤੇ ਚੀਮੇ ਦਾ ਵੀ ਪਰਿਵਾਰ ਆਉਂਦਾ ਸਾਡੇ ਪਰਿਵਾਰਾਂ ਨੇ ਆਜ਼ਾਦੀ ਚ ਅਤਵਾਦ ਤੇ ਪੰਜਾਬ ਦੇ ਮਾੜੇ ਚੰਗੇ ਦਿਨਾਂ ਚ ਸਾਥ ਦਿੱਤਾ ਤੇ ਉਹ ਜਿਹੜੇ ਕਾਂਗਰਸ ਤੇ ਵਰਕਰ ਦਾ ਸਾਥ ਆਉ ਪਰ ਮੇਰੇ ਕੋਲੋਂ ਤਾਂ ਨਿੱਜ ਛੁੱਟਣਾ ਭਾਵੇਂ ਹੋਰ ਕਿਸੇ ਕੋਲੋਂ ਛੁੱਟੇ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਚੱਲਾਂਗੇ ਪੰਜਾਬ ਦੀ ਕਾਂਗਰਸ ਅੱਜ ਦੋਵੇਂ ਲੀਡਰ ਬੈਠੇ ਨੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਪਿਤਾ ਜੀ ਨੂੰ ਅਤਵਾਦੀਆਂ ਨੇ ਸ਼ਹੀਦ ਕੀਤਾ ਸਰਦਾਰ ਪ੍ਰਤਾਪ ਸਿੰਘ ਜੀ ਉਹ ਜਿਹੜਾ ਖੂਨ ਆ ਉਹਨੂੰ ਆਪਾਂ ਯਾਦ ਰੱਖਣਾ ਬਦਲਾ ਲੈਣਾ ਕਿ ਜਿਹੜਾ ਪੰਜਾਬ ਦੇ ਵੱਲ ਕੋਈ ਮਾੜੀ ਅੱਖ ਨਾ ਵੇਖੇਗਾ ਉਹਦੀ ਅੱਖ ਕੱਢ ਦਿਆਂਗੇ ਔਰ ਰਾਜਾ ਬੜਿੰਗ ਮੇਰੇ ਖਾਲ 1997 ਚ ਮੇਰੇ ਫਾਦਰ ਬਣੇ ਸੀ ਪ੍ਰੈਜ਼ੀਡੈਂਟ ਉਦੋਂ ਚਪਲਾਂ ਪਾ ਕੇ ਫਿਰਦਾ ਹੀ ਅੱਜ ਵੀ ਉਹੀ ਪਾ ਕੇ ਤੁਰੇ ਫਿਰਦਾ ਉਹਦੇ ਨਾਲ ਚੰਗੀਆਂ ਲੈ ਲੀਆਂ ਉਹੋ ਜਿਹੀ ਨੇ ਇਹਨੂੰ ਮੈਂ ਉਦੋਂ ਦਾ ਜਾਣਦਾ ਕਈਆਂ ਨੂੰ ਤਕਲੀਫ ਵੀ ਹੋਈ ਯਾਰ ਜਿਹੜਾ ਕਾਂਗਰਸ ਦਾ ਝੰਡਾ ਲੈ ਕੇ ਚੱਲੇਗਾ ਸੁਖਜਿੰਦਰ ਸਿੰਘ ਰੰਦਾਵਾ ਉਹਦਾ ਸਾਥ ਦੇਵੇਗਾ ਮੈਂ ਕੁਝ ਪਣਾ ਨਾ ਪਣਾ ਕਾਂਗਰਸ ਨੂੰ ਥੱਲੇ ਨਹੀਂ ਆਉਣ ਦਿਆਂਗੇ ਮੈਂ ਕਿਉਂਕਿ ਗਰਮੀ ਬਹੁਤ ਆ ਤਾਂ ਵਰ ਕਰੋ ਜਿਹੜੇ ਬਾਹਰ ਬੈਠਿਓ ਜੇ ਗਰਮੀ ਤੋਂ ਡਰ ਗਏ ਤੇ ਫਿਰ ਮੁਕਾਬਲਾ ਕਿਵੇਂ ਕਰਨਾ ਤੇ ਤਗੜੇ ਹੋ ਕੇ ਆਪਾਂ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਮੈਂ ਬਾਕੀ ਲੀਡਰ ਸਾਹਿਬਾਨ ਸਾਡੇ ਪ੍ਰਧਾਨ ਜੀ ਬੈਠੇ ਨੇ ਜ਼ਿਲ੍ਹੇ ਦੇ ਪ੍ਰਧਾਨ ਪ੍ਰਧਾਨ ਜੀ ਸੋਰੀ ਪਹਿਲਾ ਸਭ ਤੋਂ ਪਹਿਲਾਂ ਤੇ ਪ੍ਰਧਾਨ ਜੀ ਦਾ ਨਾਮ ਲੈਣਾ ਚਾਹੀਦਾ ਕਿ ਜੋ ਕਾਂਗਰਸ ਦਾ ਪ੍ਰਧਾਨ ਹੁੰਦਾ ਉਹ ਕਾਂਗਰਸ ਦੀ ਜਿੰਦ ਜਾਨ ਹੁੰਦਾ ਛੋ ਬਲੋਕਾਂ ਦੇ ਪ੍ਰਧਾਨ ਵੀ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਹੁਤ ਮਿਹਰਬਾਨੀ ਹੁਣ ਜਿਹੜੇ ਤੇ ਬਾਬੇ ਨਾਨਕ ਦੀ ਧਰਤੀ ਤੇ ਆ ਕੇ ਨਵਤੇਜ ਜੀ ਮੇਨਾ ਪਿਆਰ ਕਰਦੇ ਮੈਂ ਨਾਰਾ ਲਾਉਣ ਲੱਗਾ ਤੇ ਉਹਦੇ ਤੇ ਆਪਾਂ ਪੂਰੀ ਆਵਾਜ਼ ਗੁਰਨਾਨਕ ਸਾਹਿਬ ਦੀ ਧਰਤੀ ਤੋਂ ਆਵਾਜ਼ ਹੋਣੀ ਚਾਹੀਦੀ ਆ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ